ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 76ਵੀਂ ਚੱਲੀ। ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਕਰਨ ਕਾਰਨ ਜੋਤੀ ਸਰੂਪ ਸ਼੍ਰੀ Guru Gobind Singh Ji ਮਹਾਰਾਜ ਜਗਤ ਗੁਰੂ ਪੰਥ ਕਾ ਬਾਲੀ ਸੰਗਤਾਂ ਨੂੰ ਤਾਰਨ ਲਈ ਦਰਸ਼ਨ ਦੇਈ ਕਰਕੇ ਨਿਹਾਲ ਕਰਨ ਲਈ ਭਾਰੀ ਦੀਵਾਨ ਲਗਾਇਆ। ਹੁਕਮ ਕੀਤਾ, ਹੇ ਸਿੱਖੋ, ਜੋ ਦੂਸਣਾ ਵਾਲੇ ਸ਼ੋਹਤ ਵਾਲੇ ਹਨ, ਸਾਰਿਆਂ ਨੂੰ ਬੁਲਾ ਲਿਆਓ। ਭਾਈ ਸੰਖਾਂ ਦੇ ਆਵਾਜ਼ੋ ਕਰੋ। ਇਤਨੇ ਮੈਂ ਅਨੇਕ ਹੀ ਹਾਜ਼ਰ ਆਣ ਹੁਏ। ਇੱਕ ਸਿੱਖ ਬੇਨਤੀ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਖੂਹ ਵਿੱਚ ਗਊ ਡਿੱਗ ਕੇ ਮਰ ਗਈ ਹੈ, ਰੱਸਾ ਉਹਦੇ ਗਲ ਵਿੱਚ ਸੀ। ਹੁਕਮ ਹੁਆ, ਹੇ ਸਿੱਖੋ, 500 ਗਾਗਰ ਜਲ ਦੀ ਕੱਢੋ, 7100 ਪਾਠ ਜਪਜੀ ਕਰਾਓ ਜਾਂ ਕਰੋ, ਪੰਜ ਰਤਨੀ ਦਾ ਅੰਮ੍ਰਿਤ ਕਰਦ ਭੇਟ ਕਰੋ, ਪਾਣੀ ਖੂਹੇ ਵਿਖੇ ਪਾਓ, ਸ਼ੁੱਧ ਹੋਵੇਗਾ। ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਜੀ, ਮੁਸਲੇ ਦੇ ਹੱਥੋਂ ਰੋਟੀ ਭੁੱਲ ਕੇ ਖਾਧੀ ਗਈ ਹੈ, ਅਸਾਂ ਬ੍ਰਾਹਮਣ ਜਿਵਾਈ ਦਿੱਤੇ ਹਨ, ਉਹਨਾਂ ਨੇ ਸਾਨੂੰ ਪੰਜਗੱਭ ਬਣਾ ਕੇ ਪਿਲਾ ਕੇ ਸ਼ੁੱਧ ਕਰ ਲਿੱਤਾ ਹੈ। ਗੁਰਾਂ ਪੁੱਛਿਆ, ਪੰਜਗੱਭ ਕਿਸ ਕੋ ਕਹਤੇ ਹੈਂ? ਤਾਂ ਉਸ ਉੱਤਰ ਦਿੱਤਾ, ਜੀ ਪੰਜਗੋਪ ਪਹਿਲਾ ਗੋਹਾ, ਦੂਸਰਾ ਦੁੱਧ, ਤੀਸਰਾ ਸ਼ਹਿਦ, ਚੌਥਾ ਗੋਮੂਤਰ, ਪੰਜਵਾਂ ਦਹੀਂ। ਇਹਨਾਂ ਪੰਜਾਂ ਚੀਜ਼ਾਂ ਨੂੰ ਪੰਜਗੱਭ ਆਖਦੇ ਹਨ ਜੀ। ਗੁਰਾਂ ਬਚਨ ਕੀਤਾ, ਹੇ ਸਿੱਖੋ, ਅੰਮ੍ਰਿਤ ਛਕਾ ਕੇ ਤਨਖਾਹ ਬਖਸ਼ਾ ਕੇ ਨਾਲ ਰਲਾ ਲਵੋ। ਗੁਰੂ ਜੀ ਸ਼ਬਦ ਪੜ੍ਹਿਆ, ਮੂਤ ਪਲੀਤੀ ਕੱਪੜੋ ਹੋਈ, ਦੇ ਸਾਬਣ ਲੈ ਉਹ ਧੋਈ। ਇੱਕ ਸਿੱਖ ਨੇ ਫੇਰ ਅਰਜ਼ ਕੀਤੀ, ਹੇ ਗੁਰੂ ਗਰੀਬ ਨਵਾਜ਼ ਜੀ, ਸੱਚੇ ਪਾਤਸ਼ਾਹ ਜੀ, ਮੇਰੇ ਹੱਥੋਂ ਗਾਇ ਬੱਧੀ ਹੋਈ ਮਰ ਗਈ ਹੈ ਜੀ, ਰੱਸਾ ਉਸਦੇ ਗਲ ਵਿੱਚ ਪਿਆ ਹੋਇਆ ਸੀ। ਬਚਨ ਹੋਇਆ, ਸਿੰਘੋ ਸੰਤੋ, ਜਾਣ ਕੇ ਗਊ ਨੂੰ ਕੌਣ ਮਾਰਦਾ ਹੈ ਔਰ ਗਊ ਦੇ ਪਤੀ ਜੋ ਹੈ ਰੱਸਾ ਹੈ। ਸਿੱਖੋ, ਗਊ ਦੀ ਮੌਤ ਇਸੀ ਦੇ ਹੱਥੋਂ ਸੀ। ਇਹ ਗਊ ਪਿਛਲੇ ਜਨਮ ਚੋਰ ਦੀ ਜੂਨ ਸੀ, ਇਸ ਕੋ ਰੱਸਾ ਪਾ ਕੇ ਬੰਨ੍ਹਿਆ ਸੀ। ਇਹ ਭੁੱਖਾ ਤਿਹਾਇਆ ਮਰ ਗਿਆ ਸੀ। ਅਬ ਗਊ ਦੀ ਜੂਨ ਪਾਈ ਹੈ, ਇਹ ਅਦਲੇ ਬਦਲੇ ਹੈ। ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਨਿਰਵਿਘਨ ਕਰਾਓ, ਪੂਰਨਮਾਸ਼ੀ ਕਾ ਬਰਤ ਰੱਖੋ, ਨਾ ਪਾਠ ਹੋ ਸਕੇ ਤਾਂ ਪੰਜ ਪਾਠ ਜਪਜੀ ਸਾਹਿਬ ਕੇ ਕਰੋ। ਫਿਰ ਕੜਾਹ ਪ੍ਰਸ਼ਾਦ ਕਰਕੇ ਗੁਰੂ ਜੀ ਦੇ ਸਾਹਮਣੇ ਖੜੋ ਕੇ ਭੁੱਲ ਬਖਸ਼ਾਵੋ, ਤੁਹਾਡੀ ਗਤੀ ਹੋਵੇਗੀ। ਸ਼ਬਦ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਈ ਲਖਾਵੈ। ਰਹਿਤ ਬਾਣ ਸਿੱਖਾਂ ਕੋ ਪ੍ਰਸਾਦ ਛਕਾਵੋ, ਬਚਨ ਕੀਤਾ, ਸਿੱਖੋ, ਜੇ ਕੋਈ ਸ਼ੋਹਦ ਦੂਸ਼ਣ ਵਾਲਾ ਸਿੰਘ ਹੋਵੇ ਤਾਂ ਤੁਸੀਂ ਉਹਨੂੰ ਜਪਜੀ ਮੰਤਰ ਤੋਂ ਬਿਨਾਂ ਹੋਰ ਕਿਸੇ ਮੰਤਰ ਦਾ ਭਰੋਸਾ ਨਹੀਂ ਕਰਨਾ। ਇੱਕ ਸਿੱਖ ਕਹਿਆ, ਜੀ ਸੱਚੇ ਪਾਤਸ਼ਾਹ ਸਤਿਗੁਰੂ, ਮੈਥੋਂ ਕਾਜ਼ੀ ਦੀ ਸੰਗਤ ਨਾਲ ਮੁਸਲੇ ਦੀ ਰੋਟੀ ਖਾਣੀ ਪਈ ਸੀ, ਹੁਣ ਪਛਤਾਵਾ ਲੱਗਦਾ ਹੈ ਜੀ, ਕੋਈ ਉਪਾਅ ਦੱਸੋ ਜੀ। ਬਚਨ ਹੁਆ, ਪਿਛਲੇ ਔਗਣ ਬਖਸ਼ੇ ਲੈ ਪ੍ਰਭ ਆਗੇ ਮਾਰਗੈ ਪਾਵੈ। ਸਿੱਖਾਂ, ਜਪਜੀ ਦਾ ਪਾਠ ਕਰੋ, ਅੰਮ੍ਰਿਤ ਛਕ ਕੇ ਭਰਮ ਦੂਰ ਕਰ। ਗੁਰੂ ਜੀ, ਮੇਰੀ ਸਿੱਖਣੀ ਮੁਸਲੇ ਨਾਲ ਤੁਰ ਗਈ ਸੀ, ਉਹਨਾਂ ਕਲਮਾ ਪੜ੍ਹਾ ਕੇ ਮੁਸਲੀ ਕਰ ਲਈ ਹੈ, ਹੁਣ ਮੈਂ ਲੱਭੀ ਹੈ, ਉਪਾਉ ਦੱਸੋ। ਬਚਨ ਹੁਆ, ਸਿੱਖੋ, ਤੁਸੀਂ ਕਿਸੇ ਦੇ ਕਹੇ ਕਹਾਏ ਨਾ ਲੱਗੋ, ਘਰ ਲਿਆ ਕੇ ਉਸ ਤੀਵੀਂ ਦਾ ਆਦਰ ਕਰੋ। ਇਸਤਰੀ ਦਾ ਕੋਈ ਮਜ਼ਹਬ ਨਹੀਂ, ਜਿਸ ਦੇ ਪਾਸ ਰਹੇ ਉਸਦੇ ਹੀ ਵਸ ਹੋਤੀ ਹੈ। ਤੁਸੀਂ ਤੀਵੀਂ ਨੂੰ ਵਰਤ ਰਖਾਓ, ਇੱਕ ਇੱਕ ਮਹੀਨਾ ਭਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾ ਕੇ ਅੰਮ੍ਰਿਤ ਛਕਾਓ, ਅੰਮ੍ਰਿਤਸਰ, ਤਰਨਤਾਰਨ, ਗੋਇੰਦਵਾਲ ਗੁਰੂਸਰ ਇਸ਼ਨਾਨ ਕਰਾਓ। ਜੇਕਰ ਸਿੰਘ ਪਾਸੋਂ ਖਰਚ ਨਾ ਹੋ ਸਕੇ ਤਾਂ ਪੰਜ ਪਾਠ ਜਪਜੀ ਦੇ ਕਰਕੇ ਗੁਰੂ ਸਾਹਿਬ ਦੀ ਮੰਜੀ ਦੇ ਚਾਰੇ ਪਾਵੇ ਧੋ ਕੇ ਇਸ਼ਨਾਨ ਕਰਾਓ, ਗਤੀ ਹੋਵੇਗੀ। ਇੱਕ ਸਿੰਘ ਨੇ ਕਹਿਣਾ, ਜੀ ਮੈਂ ਸ਼ਰਾਧ ਕਰਵਾਇਆ ਸੀ, ਉਹਨਾਂ ਮੇਰੇ ਸੀਸ ਦਾ ਕੰਘਾ ਕੱਢ ਕੇ ਕੱਛ ਦਾ ਨਾਲਾ ਖੁਲ੍ਹਵਾ ਕੇ ਧੋਤੀ ਬੰਨ੍ਹਵਾ ਕੇ ਕਾਵਾਂ ਕੁੱਤਿਆਂ ਦੇ ਮੰਤਰ ਪੜ੍ਹਾਏ ਸੀ ਔਰ ਮੈਂ ਉਸਦੇ ਪੈਰ ਧੋਈ ਕੇ ਪੀਤੇ ਸੀ, ਮੇਰਾ ਦਿਲ ਉਛਲ ਪਿਆ ਸੀ। ਬਚਨ ਹੁਆ, ਸਿੱਖਾ, ਤੇਰੇ ਕੋਈ ਬਾਣੀ ਸ਼ਬਦ ਯਾਦ ਸੁਣਿਆ ਸੁਣਾਇਆ ਹੈ? ਸਿੱਖ ਕਹਿਆ, ਗੁਰੂ ਜੀ, ਮੈਂ ਸਭ ਕੁਝ ਪੜ੍ਹਿਆ ਹਾਂ, ਗੁਰੂ ਕੀ ਬਾਣੀ ਜਾਣਦਾ ਹਾਂ। ਬਚਨ ਹੁਆ, ਤੇਰਾ ਗੁਰੂ ਕੌਣ ਹੈ? ਸਿੱਖ ਨੇ ਅਰਜ਼ ਕਰੀ, ਜੀ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਖੰਡੇ ਧਾਰੀ ਹੈ। ਜਦ ਇਹ ਬਚਨ ਸੁਣਿਆ ਤਬ ਗੁਰੂ ਜੀ ਨੇ ਗਲ ਨਾਲ ਲਗਾ ਲਿਆ, ਫਿਰ ਅੰਮ੍ਰਿਤ ਛਕਾ ਕੇ ਤਨਖਾਹ ਲਗਾਈ ਕੇ ਪੰਗਤ ਮੇਂ ਬਿਠਾ ਦਿਆ। ਬਚਨ ਹੁਆ, ਜੋ ਸਤਨਾਮ ਕੇ ਉਪਦੇਸ਼ਕ ਸਿੱਖ ਸਾਧੂ ਹੈ ਉਨਕੋ ਪ੍ਰਸਾਦ ਛਕਾਓਗੇ ਤਾਂ ਸੁਖ ਪਾਓਗੇ, ਨਹੀਂ ਤਾਂ ਖੁਆਰ ਹੋਤੇ ਫਿਰੋਗੇ। ਪੰਮੇ ਨੇ ਮੇਰੇ ਬੱਚੇ ਮਰਵਾਏ ਹੈ, ਮੈਂ ਤੁਹਾਡੀ ਵੈਸ਼ਨੂੰ ਦੀ ਤੇ ਹਿੰਦੂਆਂ ਦੀ ਜਨੇਊ ਟਿੱਕੇ ਦੀ ਰੱਛਿਆ ਕਰਨੀ ਸੀ। ਅੱਗੇ ਵੀ ਪਾਂਡਵਾਂ ਕੇ ਪੂਤ ਅਸ਼ਵੱਥਾਮਾ ਨੇ ਮਾਰੇ ਸੀ। ਜੋ ਸਾਡਾ ਸਿੱਖ ਸਿੰਘ ਸਾਧੂ ਸੰਤ ਕਿਰਤੀ ਭਗਤ ਵਿਹੰਗਮ ਨਿਹੰਗ ਸਿੰਘ ਗੁਣੀ ਗਿਆਨੀ ਪ੍ਰੇਮੀ ਰਾਗੀ ਗ੍ਰੰਥੀ ਭਾਈ ਪੁਜਾਰੀ ਵਿਦਿਆਰਥੀ ਦਿਜ ਮੋਨੇ ਸਹਿਜਧਾਰੀ ਦੇ ਪੈਰ ਧੋ ਕੇ ਪੀਵੇ, ਪ੍ਰੀਤ ਸਾਥ ਸੇਵਾ ਪੂਜਾ ਕਰੇਂਗੇ। ਸਤਨਾਮ ਤੇ ਵਾਹਿਗੁਰੂ ਜੀ ਕੇ ਖੰਡੇ ਸੇ ਅੰਮ੍ਰਿਤ ਛਕ ਕੇ ਉਹ ਸਿੱਖ ਸੰਤ ਤੁਰਕ ਕੇ ਤੁਲ ਹੈ। ਮੈਂ ਤੁਹਾਨੂੰ ਹੁਕਮ ਦਿੱਤਾ ਸੀ, ਸਿੱਖਾਂ ਸਾਧਾਂ ਕੋ ਪੂਜੋ। ਸ਼ਬਦ ਉਚਾਰਿਆ, ਹੰਸਾ ਦੇਖੇ ਤਰੰਦਿਆ ਬਗਾ ਆਇਆ ਚਾਉ। ਡੁੱਬੇ ਮੋਏ ਬਗ ਬਪੋੜੇ ਸਿਰ ਤਲੇ ਉਪਰੇ ਪਾਉ। ਕਿਆ ਹੰਸੂ ਕਿਆ ਬਗੁਲਾ ਜਾ ਕੋ ਨਦਰੇ ਧਰੇ, ਜੇ ਤਿਸ ਭਾਵੇ ਨਾਨਕ ਕਾਹੋ ਹੰਸੋ ਕਰੇ। ਸਿੰਘੋ ਪਿਆਰਿਓ, ਮੈਂ ਤੁਹਾਡਾ ਹੰਸ ਦਾ ਬਾਣਾ ਸਾਜਿਆ ਹੈ। ਜੇ ਤੁਸੀਂ ਸੰਭਾਲ ਲਓ ਤਾਂ ਸੁੱਖ ਪਾਓਗੇ, ਨਾਲੇ ਤੁਹਾਡਾ ਜਸ ਹੋਵੇਗਾ। ਆਪਣਾ ਧਰਮ ਰੱਖਣਾ ਯੋਗ ਹੈ। ਸਿੰਘ ਨੇ ਕਿਹਾ, ਮੈਂ ਮੋਨੇ ਘਰ ਦਾ ਪ੍ਰਸ਼ਾਦ ਛਕਿਆ ਸੀ। ਬਚਨ ਹੁਆ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਬਾਹੇ। ਸਿੰਘੋ, ਜੋ ਤੁਹਾਨੂੰ ਪ੍ਰਸ਼ਾਦ ਛਕਾਏ ਉਸ ਕੋ ਸਹਸ ਗੁਣਾ ਪੁੰਨ ਮਿਲੇਗਾ। ਤੁਸਾਂ ਕਰਦ ਭੇਟ ਕਰਕੇ ਛਕ ਲੈਣਾ। ਦੇਣਾ ਹੋਵੇ ਤਾਂ ਸਿੱਖ ਸਾਧ ਨੂੰ ਦੇਵਣਾ, ਆਪਣੇ ਇਸ਼ਟ ਧਰਮ ਕੋ ਜਾਂ ਨਿਰਧਨ ਜੋ ਬਹੁਤ ਗਰੀਬ ਹੋਵੇ ਤਾਂ ਪੁੰਨ ਫਲਣਾ ਹੈ। ਇੱਕ ਸਿੱਖ ਅਰਜ਼ ਕੀਤੀ, ਜੀ ਸਿੰਘਾਂ ਸਿੱਖਾਂ ਕੋ ਪ੍ਰਸ਼ਾਦ ਕਰਨਾ ਹੈ ਜਾਂ ਤਿਆਰ ਕੀਤਾ। ਸਿੰਘ ਸਿੱਖ ਸੰਤ ਕਰਨ ਲੱਗੇ। ਬ੍ਰਾਹਮਣ ਸਹਿਜਧਾਰੀ ਆ ਗਏ। ਸਿੱਖਾਂ ਪੁੱਛਿਆ, ਗੁਰੂ ਜੀ ਨਾਲ ਬਿਠਾਲ ਕੇ ਛਕਾ ਦਈਏ? ਬਚਨ ਹੁਆ, ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਭੋਗ ਲਗਾਓ। ਸਿੰਘਾਂ ਸੰਤਾਂ ਦੀ ਪੰਗਤ ਵਿੱਚ ਪਹਿਲੇ ਵਰਤਾਏ ਕਰ ਫਿਰ ਹੋਰ ਕਿਧਰੇ ਵਰਤਾਇਓ। ਸੰਤਾਂ ਦੀ ਪੰਗਤ ਇੱਕ ਔਰ ਤੇ ਸਿੰਘਾਂ ਸਾਡੇ ਨਾਲ ਬਹਾਓ। ਨੜੀ ਮਾਰ, ਕੁੜੀ ਮਾਰ, ਨਸਵਾਰ ਵਰਤਣ ਵਾਲੇ, ਕੁੱਠਾ ਖਾਣ ਵਾਲੇ ਸਭਨਾਂ ਨੂੰ ਇੱਕ ਤਰਫ ਬਿਠਾ ਕੇ ਪ੍ਰਸ਼ਾਦ ਦੇ ਦਿਓ, ਕਿਉਂਕਿ ਗੁਰਾਂ ਦੇ ਦਰਬਾਰੋਂ ਕੋਈ ਖਾਲੀ ਨਾ ਜਾਏ। ਕਰਦ ਭੇਟ ਕਰਕੇ ਪ੍ਰਸ਼ਾਦ ਛਕਾਓ। ਆਗੇ ਸਾਖੀ 77ਵੀਂ ਚੱਲੀ। ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਦੀਵਾਨ ਲਗਾ ਕੇ ਬੈਠੇ ਥੇ। ਸਿੱਖਾਂ ਅਰਜ਼ ਕੀਤੀ, ਜੀ ਇਸ ਸਿੰਘ ਦੇ ਬੇਟੇ ਦਾ ਵਿਆਹ ਹੈ ਜੀ, ਤੇਲ ਚਾੜ੍ਹਨਾ ਹੈ ਜਾਂ ਕਿ ਨਹੀਂ? ਗੁਰੂ ਜੀ ਗਾਨਾ ਬੰਨ੍ਹਾਏ ਕਿ ਨਹੀਂ ਜੀ? ਤੇ ਸਾਮੀ ਜੀ ਸੈਂਤ ਪਾਵਨ ਵੱਲੋਂ ਕੀ ਹੁਕਮ ਹੈ ਜੀ? ਸਿੱਖਾਂ, ਤੇਰੇ ਪਰ ਨਿਰੰਕਾਰ ਪਰਮੇਸ਼ਵਰ ਦੀ ਕਿਰਪਾ ਪਈ ਹੈ, ਕਿਉਂ ਜੋ ਤੂੰ ਨੈ ਬੇਲ ਬਾਲਕ ਦਾ ਸ਼ੁਭ ਵਿਆਹ ਰਚਾਇਆ ਹੈ। ਸਿੱਖਾਂ ਤੇਲ ਪਾ ਕੇ ਗਾਨੇ ਬੰਨ੍ਹਣੇ ਤੇ ਸੈਂਤ ਕਰਨੀ ਭਾਰੀ ਬੇਸ਼ਗਨੀ ਹੈ। ਜਦ ਤੇਲ ਚਾੜ੍ਹੀਦਾ ਹੈ ਉਸ ਵੇਲੇ ਬਲਾਵਾਂ ਨੇੜੇ ਆਉਂਦੀਆਂ ਹਨ, ਤਾਂ ਹੀ ਲੋਹੇ ਦੇ ਲੋਕ ਛੱਲੇ ਪਾਉਂਦੇ ਹਨ ਤੇ ਗਾਨੇ ਬੰਨੇ ਛੱਡਦੇ ਹਨ।
ਪਰ ਉਹੀ ਉਹੀ ਬਿਘਨ ਕਰਦੇ ਹਨ। ਸਿੱਖੋ, ਹੁਕਮ ਮੰਨੋਗੇ ਤਾਂ ਰੱਛਿਆ ਹੋਵੇਗੀ। ਜਿਸ ਵੇਲੇ ਜੰਝ ਚਾੜ੍ਹਨੀ ਹੋਵੇ, ਪਹਿਲੇ ਲੜਕੇ ਨੂੰ ਅੰਮ੍ਰਿਤ ਛਕਾਓ। ਜੇਕਰ ਅੰਮ੍ਰਿਤ ਛਕਿਆ ਹੋਵੇ ਤਾਂ ਤੁਸੀਂ ਤਨਖਾਹ ਬਖਸ਼ ਲਵੋ। ਸਿੱਖਾਂ ਅਰਜ਼ ਕਰੀ, ਜੀ ਪਾਂਧੇ ਸਾਨੂੰ ਲਿਖਿਆ ਦਿਖਾਉਂਦੇ ਹਨ, ਤੇਲ ਚਾੜ੍ਹਨਾ, ਸੈਂਤ ਪਾਉਣੀ। ਬਚਨ ਹੁਆ, ਮਾਲ ਪਰਾਇਆ ਮਨ ਦਲੇਰ, ਉਹਨਾਂ ਦੇ ਵੱਡਿਆਂ ਆਪਣੀ ਉਪਜੀਵਕਾ ਦੇ ਵਾਸਤੇ ਲਿਖ ਦਿੱਤੇ ਹਨ। ਸਿੱਖ ਨੇ ਫੇਰ ਅਰਜ਼ ਕਰੀ, ਜੀ ਲੋਕ ਆਖਦੇ ਹਨ, ਤਿਰੀਆਂ ਤੇਲ ਇੱਕ ਵਾਰ ਹੁੰਦਾ ਹੈ, ਦੂਜੀ ਵਾਰ ਨਹੀਂ। ਬਚਨ ਹੁਆ, ਜਦ ਤਿੰਨ ਲਾਵਾਂ ਪੜ੍ਹੀਆਂ ਜਾਣ ਤਾਂ ਤਿਰੀਆਂ ਰੂਪਵਾਨ ਹੋਤੀ ਹੈ, ਬਿਨਾਂ ਲਾਵਾਂ ਦੀ ਥਾਂ ਕੰਨਿਆ ਦੇਵੀ ਸਰੂਪ ਹੈ। ਸਿੱਖੋ, ਤੁਸੀਂ ਉਹਨਾਂ ਦੀਆਂ ਮਨ ਕਥੀਆਂ ਨਾ ਸੁਣੋ। ਗੁਰੂ ਜੀ ਲੋਕ ਸਾਨੂੰ ਹਾਸੀ ਕਰਦੇ ਹਨ, ਤੁਸੀਂ ਨਵੀਂ ਨਵੀਂ ਰੀਤ ਮਰਿਆਦਾ ਕਰਦੇ ਹੋ। ਗੁਰੂ ਜੀ ਸ਼ਬਦ ਉਚਾਰਿਆ, ਜਿਨ੍ਹਾਂ ਅੰਦਰ ਕੂੜੁ ਵਰਤੈ ਸਚ ਨਾ ਭਾਵਈ, ਜੇ ਕੋ ਬੋਲ ਸਚ ਕੂੜਾ ਜਲੇ ਜਾਵਈ। ਸਿੱਖੋ, ਸਾਰੇ ਮਜ਼ਹਬ ਤੁਹਾਡੇ ਨਾਲ ਈਰਖਾ ਮੰਨੀ ਬੈਠੇ ਹਨ, ਸਾਰੇ ਮਜ ਮਾਰ ਕੇ ਸ਼ਰਨ ਆਵੇਂਗੇ। ਬਚਨ ਹੋਇਆ, ਕੰਨੀ ਬੁੱਝੇ ਦੇ ਰਾਹ ਕਿਤੇ ਵਗੈ ਪੌਣ, ਸਾਕਤ ਕਾ ਬਕਨਾ ਇਉਂ ਜਾਣੋ ਜੈਸੇ ਪਵਨ ਝੁਲਾਈ। ਸ਼ਬਦ ਗੁਰੂ ਗੁਰੂ ਰੂਪ ਗੁਰੂ ਨਿਰੰਕਾਰ ਹੈ ਗੁਰੂ ਨਾਨਕ ਦੇਵ। ਬਚਨ ਹੁਆ, ਸਿੱਖੋ, ਜੋ ਰੀਤ ਮਰਿਆਦਾ ਅਸਾਂ ਵਿਆਹ ਦੀ ਕਹੀ ਹੈ, ਇਹੀ ਕਰੋ। ਹੋਰ ਕਿਸੇ ਦੇ ਧੋਖੇ ਵਿੱਚ ਨਾ ਆਵੋ ਤੇ ਆਪਣਾ ਆਪ ਨਾ ਗਵਾਓ। ਲੋਕ ਲਾਜ ਦੀ ਨਾ ਡਰੋ। ਬੇਇਲਮ ਨਤਮਾ ਖੁਦਾ ਰਾ ਨਸ਼ਾਕਤ। ਆਵਨ ਆਏ ਸ੍ਰਿਸ਼ਟੀ ਮਹਿ ਬਿਨਹਿ ਬੁਝੇ ਪਸੁ ਢੋਰ। ਨਾਨਕ ਗੁਰਮੁਖੀ ਸੋ ਬੁਝੈ ਜਾ ਕੇ ਭਾਗ ਮਥੋਰ। ਮਨੈ ਤਰੈ ਤਾਰੈ ਗੁਰ ਸਿੱਖ, ਮਨੈ ਨਾਨਕ ਭਵੇ ਨਾ ਭਿਖ। ਹੇ ਸਿੱਖੋ, ਵਿੱਦਿਆ ਪੜ੍ਹੋ, ਗੁਰੂ ਦੇ ਹੁਕਮ ਦੀ ਮਰਿਆਦਾ ਕਰੋ। ਸਿੱਖੋ, ਅਸੀਂ ਫਾਰਸੀ ਪੜ੍ਹਦੇ ਦੇਖਿਆ ਸੀ, ਆਪਣੇ ਮਜ਼ਹਬ ਦੀਨ ਸ਼ਰ੍ਹਾ ਦੀ ਕਲਮੇ ਦੀ ਇੱਕ ਵੇਰੀ ਬਾਤ ਸੁਣ ਲੈਣ, ਫਿਰ ਸਾਰੀ ਉਮਰ ਨਹੀਂ ਭੁਲਾਉਂਦੇ। ਤੁਸੀਂ ਆਪਣੇ ਇਸ਼ਟ ਧਰਮ ਔਰ ਗੁਰੂ ਕੀ ਬਾਤ ਕੋ ਯਾਦ ਨਹੀਂ ਰੱਖਦੇ ਹੋ। ਪਸ਼ੂ ਵੀ ਆਪਣੇ ਘਰ ਕੀ ਮਾਲਕ ਕੀ ਖਬਰ ਰੱਖਦੇ ਹੈਂ। ਡਰਦੇ ਬਾਰ-ਬਾਰ ਤੁਹਾਨੂੰ ਸਮਝਾਈਦਾ ਹੈ। ਪਿਛਲੀਆਂ ਸਰੋਤਾਂ ਤੁਹਾਨੂੰ ਭੂਤਨੀਆਂ ਦੀ ਤਰ੍ਹਾਂ ਚੰਬੜ ਗਈਆਂ ਹੋਈਆਂ ਹਨ, ਹਜੇ ਤੋੜੀ ਨਹੀਂ ਤਿਆਗਦੀਆਂ। ਤੁਸੀਂ ਸੱਚੇ ਹੋ, ਮਾਈ ਬਾਪ ਸਾਕ ਸਰਬਤ ਰਾਜਾ ਬਾਬੂ ਸੰਤ ਸਾਰਿਆਂ ਥੋਂ ਪਿਛਲੀਆਂ ਰਹਿਤਾਂ ਸੁਣਦੇ ਹੋ। ਹੇ ਸਿੱਖੋ, ਸੁਣੋ, ਇੱਕ ਐਸਾ ਸਮਾਂ ਆਵੇਗਾ, ਜ਼ਮੀਨ ਅਸਮਾਨ ਪੌਣ ਪਾਣੀ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨਗੇ ਔਰ ਇਸੀ ਮੰਤਰ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਨਗੇ।
ਗੁਰੂ ਗੁਰੂ ਜਾਪ ਹੋਵੇਗਾ, ਨਾਨਕ ਨਾਨਕ ਗੁਰੂ ਨਾਨਕ ਪੁਕਾਰਨਗੇ ਤਾਂ ਆਪਣੀ ਪੈਜ ਸਵਾਰਨਗੇ, ਸਾਥੀ ਸੰਗੇ ਸਭ ਤਰਨਗੇ। ਤਾਂ ਇੱਕ ਸਿੱਖ ਹੱਥ ਜੋੜ ਕਰ ਅਰਜ਼ ਕਰੀ, ਜੀ ਚੋਰ ਨੂੰ ਕੀ ਡੰਡ ਹੈ ਜੀ? ਬਚਨ ਹੁਆ, ਗੁਰੂ ਕਾ ਸਿੱਖ ਜੋ ਚੋਰੀ ਕਰੇਗਾ, ਗੁਰੂ ਉਸਦੀ ਹਾਮੀ ਨਹੀਂ ਭਰੇਗਾ। ਜੋ ਸਿੱਖ ਚਾਦਰ, ਕਟੋਰਾ, ਕਛਹਿਰਾ, ਸੋਟਾ, ਅੰਨ ਵਾਚਕ ਕੜਾ, ਕਿਰਪਾਨ, ਕੰਘਾ, ਸੁਨਹਿਰਾ, ਅਫੀਮ ਕੀ ਡੱਬੀ, ਜੂਤਾ ਆਦਿਕ ਸਰਦਾਈ ਸ਼ਸਤਰ ਪੁਸਤਕ ਚੁਰਾਵੇਗਾ, ਉਸਕਾ ਦੀਨ ਦੁਨੀਆ ਮਹਿ ਮੂੰਹ ਕਾਲਾ ਹੋਵੇਗਾ ਔਰ ਸਭ ਕੇ ਵਿਖੇ ਖੜਾ ਕਰ ਪੀਠ ਪਾਂਚੇ ਜੁੱਤੇ ਭੇਟ ਉਸਕੀ ਦੇਈ ਡੇਰੇ ਵਿੱਚੋਂ ਨਿਕਾਲ ਦੇਵਣਗੇ। ਹੇ ਸਿੱਖੋ, ਇੱਕ ਦੂਜੇ ਦੀ ਆਪਸ ਵਿਖੇ ਪ੍ਰਤੀਤ ਰੱਖੋ, ਚੋਰੀ ਛੱਡੋਗੇ ਤਾਂ ਜਸ ਹੋਵੇਗਾ। ਜੋ ਕਿਸੇ ਦੀ ਇਸਤਰੀ ਨੂੰ, ਭੈਣ ਬੇਟੀ ਨੂੰ ਖੋਟੀ ਨਜ਼ਰ ਨਾਲ ਦੇਖੇਗਾ ਜਾਂ ਖੋਟੀ ਸਲਾਹ ਦੇਵੇਗਾ, ਉਹ ਮਰ ਕੇ ਕੰਜਰ ਅਰ ਡਮਰੂਸ ਮਰਾਸੀ ਕੀ ਜੂਨ ਪਏਗਾ। ਮੇਰਿਓ ਸਿੱਖੋ, ਇਸ ਹੁਕਮ ਨੂੰ ਮੰਨਣਾ ਭੁੱਲਣਾ ਨਹੀਂ। ਭਜਨ ਕਰੋ ਔਰ ਜਨਮ ਸਵਾਰੋ। ਬੋਲੋ ਜੀ। ਆਗੇ ਸਾਖੀ 78ਵੀਂ ਚੱਲੀ। ਗੁਰੂ ਸੱਚਾ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਪੁਣੇ ਸਤਾਰੇ ਵਿਖੇ ਬੜਾ ਭਾਰੀ ਦੀਵਾਨ ਲਗਾਇਆ। ਹੁਕਮ ਦਿੱਤਾ, ਸਿੱਖੋ ਤੋਸ਼ੇ ਖਾਨੀਏ ਸੁੱਖਾ ਸਿੰਘ ਨੂੰ ਝਟਪਟ ਬੁਲਾਓ। ਅਰਦਾਸ ਲਿਖੇ ਮਾਝੇ ਵਿਖੇ ਸਾਵਣ ਸਿੰਘ ਜਤੀ ਤੇ ਲੱਖਾ ਸਿੰਘ ਖਵਾਲੀ ਵਾਲੇ ਪਾਸ। ਕਬੀਰਾ ਹਮਰਾ ਕੋ ਨਹੀਂ, ਹਮ ਕਿਸੀ ਹੂ ਕੇ ਨਾਹੀ। ਜਿਨੇ ਇਹ ਰਚਨ ਰਚਾਇਆ ਤਿਸੀ ਮਾਹੀ ਸਮਾਏ। ਏਕ ਓੰਕਾਰ ਸਤਨਾਮ ਲਿਖਤਮ ਸ੍ਰੀ Guru Gobind Singh Ji ਸੋਢੀ ਪਾਤਸ਼ਾਹੀ ਪਾਤਸ਼ਾਹੀ ਦਸਵੀਂ ਜੋਗ ਭਾਈ ਲੱਖਾ ਸਿੰਘ ਸਿੰਘ ਖਾਲਸਾ ਜੋਗ ਖੁਸ਼ੀ ਬਾਚਣੀ। ਗੁਰੂ ਆਪ ਪ੍ਰਸੰਨ ਹੈ, ਅਕਾਲ ਪੁਰਖ ਤੁਹਾਡੇ ਪਰ ਪ੍ਰਸੰਨ ਰਹੇ। ਖਾਲਸਾ ਤੁਸੀਂ ਆ ਕਰਕੇ ਇੱਥੇ ਸੰਗਤਾਂ ਦੇ ਦਰਸ਼ਨ ਕਰੋ। ਮਨੁੱਖਾ ਦੇਹ ਕਾ ਉਧਾਰ ਆਏ ਕੇ ਕਰੋ, ਦਸਵੰਧ ਭੇਜੋ, ਸਿੰਘਾਂ ਦੀ ਮਦਦ ਰੱਖੋ। ਤੁਰਕ ਸੰਘਾਰ ਸੰਤ ਉਪਾਰਨੇ। ਭੇਜੀ ਹੱਥ ਬਚਿੱਤਰ ਸਿੰਘ ਬਹੁ ਰੁਪਈਏ ਕੇ। 1760 ਲਿਖੀ ਵਿਸਾਖੋ ਦਿਨ 15। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਚਣੀ ਸਰਬੱਤ ਖਾਲਸੇ ਯੋਗ ਲਿਖੀ ਭਾਈ ਸੁੱਖਾ ਸਿੰਘ ਤੋਸੇ ਖਾਨੀਏ ਨੇ। ਇੱਕ ਸਿੱਖ ਬੇਨਤੀ ਕਰੀ, ਜੀ ਸੱਚੇ ਪਾਤਸ਼ਾਹ, ਮੈਂ ਗਰੀਬ ਜੱਟ ਸਿੱਖ ਹਾਂ, ਮੇਰੀ ਖੇਤੀ ਨਹੀਂ ਲੱਗਦੀ, ਮਾਲ ਵਿਨਸ ਜਾਤਾ ਹੈ। ਸਿੱਖਾਂ ਖੂਹ ਦੇ ਹਲਟ ਚਲਾਣੇ ਵਾਲੇ ਥਾਂ ਪਿੱਪਲ ਬੋਹੜ ਲਗਾ ਕੇ ਰੱਖਿਆ ਕਰ।
ਅੰਨ ਧਨ ਬਹੁਤ ਹੋਵੇਗਾ। ਹੇ ਸਿੱਖੋ, ਬੈਲੋਂ ਕੋ ਮਾਰਿਆ ਨਹੀਂ ਕਰੋ, ਭੁੱਖੇ ਰੱਖ ਕੇ ਜੋਤਿਆ ਨਾ ਕਰੋ। ਪਸ਼ੂ ਜੋ ਹੁੰਦਾ ਹੈ ਉਸਦੀ ਜਾਨ ਬੜੀ ਔਖੀ ਨਿਕਲਦੀ ਹੈ ਔਰ ਪਸ਼ੂ ਮੂੰਹ ਤੇ ਬੋਲ ਨਹੀਂ ਸਕਦਾ। ਇਨਕੋ ਖੇਤੀ ਖਾਣੇ ਕੇ ਸਬਬ ਵੀ ਨਾ ਮਾਰੋ, ਪਸ਼ੂ ਪਰ ਰਹਿਮ ਕਰਨਾ ਚਾਹੀਏ। ਸ਼ਬਦ ਨਰੂ ਮਰੈ ਨਰੂ ਕਾਮੇ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਮਨੁੱਖਾਂ ਕਾ ਸੋ ਰਛਪਾਲ ਹੈ, ਪਸ਼ੂ ਕਾ ਰਛਪਾਲ ਕੋਈ ਨਹੀਂ ਹੋਤਾ। ਔਰ ਗ੍ਰਹਿਸਤੀ ਨੂੰ ਚਾਹੀਏ ਬੁੱਧਵਾਰ ਸਿੰਘਾਂ ਦੇ ਕੇਸੀ ਇਸ਼ਨਾਨ ਤੁਸੀਂ ਕਰਾਓ। ਬੈਲ ਗਊ ਮੱਝ ਦੀ ਹੋਰ ਪਸ਼ੂ ਦੀ ਔਰ ਬਿਰਧ ਦੀ ਧੁੱਪ ਛਾਂ ਪਾਲੇ ਦੀ ਪਾਣੀ ਦੀ ਨੀਰੇ ਦੀ ਟਹਿਲ ਰੱਖੋ। ਤੁਸੀਂ ਜੱਟ ਸਦਾ ਕ੍ਰੋਧਵਾਨ ਰਹਿੰਦੇ ਹੋ, ਤਾਂ ਵੀ ਤੁਸੀਂ ਜਿਗਰਾ ਤੇ ਧੀਰਜ ਹੀ ਰੱਖਣਾ, ਕਿਸੇ ਨਾਲ ਲੜ ਕੇ ਮਰਨਾ ਅੱਛਾ ਨਹੀਂ। ਖਿਮਾ ਜਾਨ ਦੀ ਰੱਛਿਆ ਹੈ। ਨਿਰਾ ਰੱਸਾ ਖੁਰਪਾ ਕਹੀ ਲੋਹਾ ਇਹਨਾਂ ਦੀ ਕਦੇ ਚੋਰੀ ਨਹੀਂ ਕਰਨੀ। ਸਿੱਖੋ, ਉਹ ਧੰਨ ਹੈ ਜੋ ਆਪਣੀ ਕਮਾਈ ਕਰਕੇ ਗਰੀਬ ਭੁੱਖੇ ਨੰਗੇ ਨਾਲ ਵੰਡ ਖਾਂਦੇ ਹਨ। ਇਤਨੇ ਯੋਗਾ ਨਾ ਹੋਵੇ ਤਾਂ ਆਪਣੇ ਨਿਰਬਾਹ ਕਰ ਖਾਵੇ, ਪਾਪਾਂ ਤੋਂ ਜ਼ਰੂਰ ਬਚੇ। ਘਾਸ ਕੀ ਤੁੱਛ ਚੋਰੀ ਸੇ ਧਰਮ ਹਾਰਨਾ ਦੋਸ਼ ਹੈ। ਚੋਰੀ ਯਾਰੀ ਮਿੱਥਿਆ ਔਰ ਸਿੱਖ ਸਿੰਘ ਕੀ ਇੱਛਿਆ। ਇੱਕ ਸਿੱਖ ਹੱਥ ਜੋੜ ਚਰਨੋਂ ਪਰ ਸੀਸ ਰੱਖ ਬੇਨਤੀ ਕਰੀ, ਹੇ ਗੁਰੂਆ, ਸਿਰ ਗੁਰੂ ਤੇਰੇ ਨਾਮ ਦੀ ਸਭ ਕਰਾਮਾਤ ਹੈ। ਹੇ ਗੁਰੂ ਜੀ, ਮੈਂ ਪ੍ਰਤੱਖ ਦੇਖਿਆ ਹੈ ਜੀ, ਮੇਰੇ ਪਾਸ 200 ਰੁਪਈਆ ਦਸਵੰਧ ਦਾ ਸੀ। ਮੈਂ ਇੱਕ ਪਿੰਡ ਸਿੱਖਾਂ ਦੇ ਅਸਥਾਨ ਗਿਆ ਔਰ ਕਿਹਾ, ਹੇ ਭਾਈ ਸਿੱਖਾ, ਇਹ ਗੁਰੂ ਕਾ ਪਦਾਰਥ ਹੈ, ਤੂੰ ਸੰਭਾਲ ਕੇ ਰੱਖ ਛੱਡ, ਮੈਂ ਤੇਥੋਂ ਤੁਰਦੀ ਵੇਰੀ ਲੈ ਲਵਾਂਗਾ। ਤਾਂ ਉਸ ਕਿਹਾ ਕਿ ਹੇ ਸਿੱਖਾ, ਗੁਰੂ ਕੇ ਪੈਸੇ ਕਉ ਹੱਥ ਨਹੀਂ ਲਗਾਵਣਾ। ਜਾਂ ਮੈਂ ਆਰਤੀ ਸੋਹਿਲਾ ਪੜ੍ਹ ਕੇ ਸੁੱਤਾ ਤਾਂ ਉਸ ਘਰ ਵਾਲੇ ਚੂੜ੍ਹਿਆਂ ਨਾਲ ਸਲਾਹ ਪੱਕੀ ਠਹਿਰਾਈ ਕਿ ਮੇਰੇ ਘਰ ਵਿਖੇ ਅੱਜ ਇੱਕ ਰਾਹੀ ਹੈ, ਮੈਂ ਉਸ ਨੂੰ ਵੱਡੀ ਰਾਤ ਤੇ ਹੋਰ ਹੀ ਤੋਰਾਂਗਾ, ਤੁਸਾਂ ਉਸ ਨੂੰ ਰਾਹ ਵਿੱਚ ਜਾ ਕੇ ਪਕੜ ਲੈਣਾ ਔਰ ਮਾਰ ਦੇਣਾ, ਪਦਾਰਥ ਨੂੰ ਵੰਡ ਲਵਾਂਗੇ। ਤਾਂ ਉਸ ਸਿੱਖ ਨੇ ਅੱਧੀ ਰਾਤ ਤੇ ਹੀ ਮੈਨੂੰ ਉਠਾ ਕੇ ਘਰੋਂ ਤੋਰ ਦਿੱਤਾ। ਮੈਂ ਉਸ ਸਿੱਖ ਨੂੰ ਧਰਮਸ਼ਾਲਾ ਵਿੱਚ ਆ ਕੇ ਠਹਿਰ ਗਿਆ ਔਰ ਜਪਜੀ ਸਾਹਿਬ ਜੀ ਦੇ 5 ਪਾਠ ਕੀਤੇ। ਉਸ ਸਿੱਖ ਨੇ ਤੁਰੰਤ ਹੀ ਆਪਣੇ ਬੇਟੇ ਕੋ ਭੇਜਿਆ ਕਿ ਭਾਈ, ਉਹਨਾਂ ਚੂੜਿਆਂ ਤੋਂ ਆਪਣੇ ਹਿੱਸੇ ਦਾ ਪਦਾਰਥ ਵੰਡ ਕਰਕੇ ਲੈ ਆਓ। ਚੂੜ੍ਹਿਆਂ ਨੇ ਉਸ ਨੂੰ ਆਉਂਦਿਆਂ ਸਾਰ ਹੀ ਮਾਰ ਸਿੱਟਿਆ ਔਰ ਗੁਰੂ ਜੀ ਮੈਂ ਬਚ ਰਿਹਾ।
ਬਚਨ ਹੋਇਆ, ਸਿੱਖੋ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜਿਉ ਮਥਨੇ ਮਧਾਣੀਆਂ ਤਿਉ ਮਥੇ ਧਰਮਰਾਏ। ਸਿੱਖੋ, ਦਗਾ ਨਹੀਂ ਕਰਨਾ। ਇੱਕ ਸਿੱਖ ਅਰਜ਼ ਕਰੀ, ਗੁਰੂ ਸੱਚੇ ਪਾਤਸ਼ਾਹ ਜੀ, 500 ਰੁਪਏ ਦਾ ਕੜਾਹ ਪ੍ਰਸ਼ਾਦ ਲੰਗਰ ਵਿਖੇ ਤਿਆਰ ਕਰਾਓ ਔਰ 500 ਅਰਦਾਸ ਕਰਾ ਕੇ ਮੱਥਾ ਟੇਕਿਆ। ਗੁਰੂ ਜੀ ਖੁਸ਼ੀ ਕਰਦੇ ਪਏ, ਸਿੱਖਾ ਨਿਹਾਲ ਸਿੱਖਾ, ਜਿੱਥੇ ਤੂੰ ਯਾਦ ਕਰਦਾ ਸੈ ਅਸੀਂ ਤੇਰੀ ਰੱਛਿਆ ਉੱਥੇ ਹੀ ਕਰਦੇ ਰਹੇ ਹਾਂ, ਨਿਹਾਲ ਹੋ ਨਿਹਾਲ। ਸਿੱਖੋ, ਜਪਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੋਂ ਪਰੇ ਹੋਰ ਕੋਈ ਪ੍ਰਯੋਗ ਤੁਸਾਂ ਨਹੀਂ ਕਰਨਾ। ਨਰੈਣੀ ਬਲ ਆਦਿਕ ਕਿਸੇ ਪੰਡੇ ਦੇ ਧੋਖੇ ਵਿੱਚ ਆ ਕੇ ਨਹੀਂ ਕਰਵਾਉਣਾ। ਸਿੱਖ ਹੱਥ ਜੋੜ ਅਰਜ਼ ਕਰੀ, ਗੁਰੂ ਜੀ ਤੁਸੀਂ ਦੀਨ ਦਿਆਲ ਹੋ ਜੀ, ਜੋ ਮੇਰੇ ਸਾਥ ਵਰਤੀ ਹੈ ਸੁਣ ਲਓ ਜੀ। ਮੈਂ ਭੈਣ ਦੇ ਘਰ ਰਿਹਾ ਸਾਂ, ਰੁਪਏ ਦੇਖ ਕੇ ਉਹਨਾਂ ਮੇਰੀ ਰੋਟੀ ਵਿੱਚ ਸੰਖੀਆਂ ਪਾ ਦਿੱਤਾ। ਮੈਂ ਇੱਕ ਰੋਟੀ ਕੁੱਤੇ ਨੂੰ ਪਾਈ, ਉਹ ਤਾਂ ਖਾਂਦੇ ਸਾਰ ਹੀ ਮਰ ਗਿਆ। ਭਣੇਵੇਂ ਆਖਿਆ, ਮੇਰੀ ਮਾਂ ਤੈਨੂੰ ਮਾਰੇਗੀ। ਰਾਤ ਖੰਡ ਚਾਵਲਾਂ ਦੀ ਥਾਲੀ ਵਿੱਚ ਜ਼ਹਿਰ ਪਾ ਦਿੱਤਾ। ਮਾਮਾ ਭਣੇਵਾਂ ਖਾਣ ਲੱਗੇ ਤਾਂ ਉਹ ਥਾਲੀ ਚੁੱਕ ਲਈ ਬਹਾਨੇ ਸਹਿ ਹੋਰ ਥਾਲੀ ਦਿੱਤੀ, ਸੋ ਖਾਧੀ। ਭੈਣ ਨੇ ਜਾ ਕੇ ਟੋਕਾ ਲਵਾ ਕੇ ਲਿਆਂਦਾ। ਮੈਂ ਆਪਣੀ ਮੰਜੀ ਨੂੰ ਛੋੜ ਕਰ ਭਣੇਵੇਂ ਦੀ ਮੰਜੀ ਉੱਤੇ ਸੋ ਰਿਹਾ। ਭਣੇਵਾਂ ਮੇਰੀ ਮੰਜੀ ਤੇ ਸੁੱਤਾ ਕਿ ਪੁੱਤ ਜਾਣ ਕੇ ਨਾ ਮਾਰੇਗੀ, ਪਰ ਉਸ ਖੂਨਣ ਨੇ ਆਉਂਦੇ ਸਾਰ ਟੋਕਾ ਮਾਰ ਪੁੱਤ ਦਾ ਸਿਰ ਜੁਦਾ ਕਰ ਦਿੱਤਾ। ਪੁੱਤ ਮਰ ਗਿਆ, ਮੈਂ ਬਚ ਰਿਹਾ। ਰਾਜੇ ਉਸ ਕੋ ਲੋਹੇ ਦੀ ਸੂਤਨੀ ਪਾ ਕੇ ਸਾਰੇ ਦੇਸ ਦੇ ਵਿੱਚ ਫਿਰਾਈ ਔਰ ਉਸਨੂੰ ਡਾਢਾ ਰੋਲ ਕੇ ਮਾਰਿਆ। ਬਚਨ ਹੋਇਆ, ਜਿੱਥੇ ਭਰਮ ਹੋਵੇ ਹੇ ਸਿੱਖੋ, ਉੱਥੇ ਇੱਕ ਘੜੀ ਭਰ ਵੀ ਰਹਿਣਾ ਭਲਾ ਨਹੀਂ ਹੈ, ਕਿਉਂਕਿ ਪਾਪੀ ਨੂੰ ਪਾਪ ਹੀ ਪਿਆਰਾ ਹੈ। ਦੋਹਰਾ। ਇਸ ਪ੍ਰਕਾਰ ਗੁਰਦੇਵ ਕਹਿ ਸਾਖੀ ਦੇਈ ਲਿਖਾਈ। ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਲਈ ਬੁਲਾਈ। ਚੌਪਈ। ਸਾਖੀ ਕੋ ਗੁਰੂ ਭੋਗ ਸੋ ਪਾਇਓ, ਸੰਗਤ ਪੁਨ ਉਪਦੇਸ਼ ਕਮਾਇਓ। ਧੰਨ ਧੰਨ ਗੁਰੂ ਸਭਨੇ ਭਾਖਿਓ, ਹੇ ਸਤਿਗੁਰੂ ਹਮਰੀ ਪਥੇ ਰਾਖਿਓ। ਦੋਹਰਾ। ਸੰਗਤ ਕੀ ਸੁਣ ਅਰਜ ਕਉ ਜਾਨੀ ਗਰਜ ਮਹਾਨ, ਪਾਈ ਮਰਜ ਸਿੱਖਨ ਗੁਰੂ ਬੋਲੇ ਰਿੱਧ ਮੁਛ ਠਾਨ। ਸ਼ਲੋਕ। ਸ਼੍ਰੀ ਮੁਖਬਾਗ। ਪਤੇ ਰਾਖੀ ਗੁਰੇ ਪਾਰਬ੍ਰਹਮ ਤਜੇ ਪਰਪੰਚ ਮੋਹ ਵਿਕਾਰ। ਨਾਨਕ ਸੋ ਆਰਾਧੀਏ ਅੰਤ ਨ ਪਾਰਵਾਰ। ਆਗੇ ਸਾਖੀ 79ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇਮਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ, 1 ਲੱਖ ਪੁੱਤ 1.25 ਲੱਖ ਨਾਤੀ, ਤੇਹ ਰਾਵਣ ਘਰ ਦੀਆ ਨਾ ਬਾਤੀ।
ਭਾਈ ਮੋਹਰ ਸਿੰਘ ਭੰਡਾਰੀ ਨੇ ਹੱਥ ਜੋੜ ਬੇਨਤੀ ਕਰੀ, ਹੇ ਗੁਰੂ ਕਰਨ ਕਾਰਨ ਪਰਮ ਪਿਤਾ ਜੀ, ਸਾਧੂ ਵੈਸ਼ਨੋ ਵੈਰਾਗੀ ਭੰਡਾਰੇ ਲਈ ਰਸਦ ਮੰਗਦੇ ਹੈ। ਬਚਨ ਹੁਆ, ਸੰਤੋ, ਲੰਗਰ ਤਿਆਰ ਹੋਵੇਗਾ ਤਾਂ ਛਕ ਲਓ। ਉਹਨਾਂ ਕਿਹਾ, ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ। ਗੁਰੂ ਜੀ ਕਿਹਾ, ਲੰਗਰ ਕੇ ਭੋਜਨ ਪਾਣੀ ਤੋਂ ਬਿਨਾਂ ਦਾਤਣ ਕਰਨੀ ਬਹੁਤ ਦੋਸ਼ ਹੈ। ਜੋ ਬਹੁਤ ਮੈਲੇ ਵਸਤਰ ਰੱਖੇ ਉਹ ਪ੍ਰੇਤ ਰੂਪ ਹੋਤਾ ਹੈ। ਕੱਪੜੇ ਚਿੱਟੇ ਹੰਸ ਕਾ ਰੂਪ ਹੈ। ਇੱਕ ਸਿੱਖ ਕਿਹਾ, ਜੀ ਥਿਤ ਬਾਰ ਦੀ ਗੱਲ ਦੱਸੋ ਜੀ। ਬਚਨ ਹੁਆ, ਸਿੰਘੋ, ਤੁਸੀਂ ਵਿਆਹ ਕੁੜਮਾਈ ਮੁਕਲਾਵਾ ਹੋਰ ਜੋ ਕਾਰਜ ਹੈ ਗੁਰੂ ਕੇ ਬਚਨਾਂ ਦੇ ਅਨੁਸਾਰ ਕਰੋ। ਸੰਗਤ ਪੁੰਨ ਉਪਦੇਸ਼ ਕਮਾਓ, ਸਾਖੀ ਕੋ ਗੁਰ ਭੋਗ ਸੋ ਪਾਓ। ਧੰਨ ਧੰਨ ਗੁਰੂ ਸਭ ਕੇ ਭਾਖਿਓ, ਹੇ ਸਤਿਗੁਰੂ ਹਮਾਰੀ ਪਤਿ ਰਾਖਿਓ। ਦੋਹਰਾ। ਸੰਗਤ ਕੀ ਸੁਨ ਅਰਜ ਕਉ ਜਾਣੀ ਗਰਜ ਮਹਾਨ, ਪਾਏ ਮਰਜ ਸਿੱਖਨ ਗੁਰੂ ਬੋਲੇ ਹਿਰਦੇ ਰੁਚ ਠਾਨ। ਸ਼ਲੋਕ। ਸ਼੍ਰੀ ਮੁਖਵਾਕ ਪਤਿ ਰਾਖੀ ਗੁਰੂ ਪਾਰਬ੍ਰਹਮ ਤਜੇ ਪਰਪੰਚ ਮੋਹ ਵਿਕਾਰ, ਨਾਨਕ ਸੋ ਆਰਾਧੀਏ ਅੰਤ ਨ ਪਾਰਵਾਰ। ਆਗੇ ਸਾਖੀ 80ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇਮਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ, 1 ਲੱਖ ਪੁੱਤ 1.25 ਲੱਖ ਨਾਤੀ, ਤੇਹ ਰਾਵਣ ਘਰ ਦੀਆਂ ਨਾ ਬਾਤੀ। ਭਾਈ ਮੋਹਰ ਸਿੰਘ ਭੰਡਾਰੀ ਨੇ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਕਰਨ ਕਾਰਨ ਪਰਮ ਪਿਤਾ ਜੀ, ਸਾਧੂ ਵੈਸ਼ਨੋ ਵੈਰਾਗੀ ਭੰਡਾਰੇ ਲਈ ਉਹ ਰਸਦ ਮੰਗਦੇ ਹਨ। ਬਚਨ ਹੁਆ, ਉਹਨਾਂ ਕਹੋ ਅਸਾਡੇ ਪਾਸ ਲੈ ਆਵੋ। ਜਦ ਉਹ ਆਏ ਤਾਂ ਬਚਨ ਹੁਆ, ਸੰਤੋ, ਲੰਗਰ ਤਿਆਰ ਹੋਵੇਗਾ ਤਾਂ ਛਕ ਲਓ। ਉਹਨਾਂ ਕਿਹਾ, ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ। ਗੁਰੂ ਜੀ ਕਿਹਾ, ਲੰਗਰ ਕੇ ਭੋਜਨ ਵਿਖੇ ਕਿਆ ਦੋਸ਼ ਹੈ? ਸੰਤਾਂ ਕਿਹਾ, ਤੁਸੀਂ ਜਨੇਊ ਨਹੀਂ ਰੱਖਦੇ। ਗੁਰੂ ਸੱਚੇ ਪਾਤਸ਼ਾਹ ਸ਼ਬਦ ਪੜ੍ਹਿਆ, ਦਇਆ ਕਪਾਹ ਸੰਤੋਖ ਸੁਥ ਜਤੁ ਗੰਢੀ ਸਤੁ ਵੱਟੂ, ਇਹੂ ਜਨੇਊ ਜੀ ਕਾ ਹਈ ਤ ਪਾਡੇ ਕਤੂ। ਨਾ ਇਹੂ ਟੁਟੈ ਨਾ ਮਲੈ ਲਾਗੈ, ਨਾ ਇਹੂ ਜਲੈ ਨਾ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲੇ ਚਲੇ ਪਾਏ। ਹੇ ਸੰਤੋ, ਅਸਲੀ ਵੈਸ਼ਨੋ ਮਤ ਅਸਾਡੇ ਸਿੰਘੋਂ ਕਾ ਹੈ, ਨਾ ਸੀਸ ਮੁੰਨਣਾ, ਨਾ ਹੁੱਕਾ ਪੀਣਾ, ਨਾ ਕੁੱਠਾ ਖਾਣਾ। ਹੋਰ ਵੈਸ਼ਨੋ ਸਵਾਗਰ ਧਾਰੀ ਹਨ, ਲੱਖਣ ਵੈਸ਼ਨੋ ਕਾ ਕੋਈ ਨਹੀਂ। ਸਿੱਖੋ, ਜਿਹੜਾ ਸਾਡੇ ਲੰਗਰ ਦੀ ਛੂਤ ਮੰਨੇ ਉਸ ਕੋ ਅੰਨ ਦੇਵਨਾ ਭਾਰੀ ਦੋਸ਼ ਹੈ। ਤੁਸਾਂ ਉਸਦਾ ਆਦਰ ਨਹੀਂ ਕਰਨਾ, ਉਹ ਤੁਰਕ ਜੈਸਾ ਹੈ। ਜਿਹੜਾ ਸਾਡੇ ਧਰਮ ਦੀ ਨਿੰਦਾ ਕਰੇ ਉਸਦਾ ਵਡੱਪਣ ਸਾਡੇ ਕਿਸੇ ਅਰਥ ਹੈ।
ਜਿਨ੍ਹਾਂ ਸਾਡੇ ਪੰਥ ਵਿੱਚ ਗਲਾਨੀ ਜਾਣੀ ਹੈ, ਉਸ ਕਉ ਤੁਸਾਂ ਪੁੱਛਣਾ ਨਹੀਂ, ਉਹਨਾਂ ਦੇ ਹੱਥ ਦਾ ਅੰਨ ਦਾ ਪਾਣੀ ਵੀ ਨਹੀਂ ਛੂਹਣਾ। ਹੇ ਸਿੱਖੋ, ਜੇਕਰ ਹੁਕਮ ਮੰਨੋਗੇ ਤਾਂ ਗੁਰੂ ਜੀ ਦੇ ਘਰ ਵਿਖੇ ਤੁਹਾਡੀ ਸ਼ੋਭਾ ਹੋਵੇਗੀ। ਸੰਗਤ ਪੁੱਛਿਆ, ਗੁਰੂ ਜੀ, ਅਮੱਸਿਆ ਕਾ ਦਹੀਂ ਬ੍ਰਾਹਮਣਾਂ ਕਿਉਂ ਦਈਏ? ਗੁਰੂ ਜੀ ਬਚਨ ਕੀਤਾ, ਧਰਮ ਸ਼ਾਸਤਰ ਧਰਮਸ਼ਾਲਾ ਵਿਖੇ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ, ਭੋਗ ਲਗਾਓ, ਸਿੰਘਾਂ ਨੂੰ ਵਰਤਾਏ ਦੇਵਣਾ। ਜਿਸ ਅਸਥਾਨ ਵਿਖੇ ਧਰਮਸ਼ਾਲਾ ਨਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਹੋਵੇ, ਉਸ ਜਗ੍ਹਾ ਬੇਹਮਗੰਮਾ ਸਿੱਖਾਂ ਨੂੰ ਦੇਵੋ। ਮੋਨੇ ਨੜੀ ਮਾਰ ਕਿਸੇ ਨੂੰ ਨਹੀਂ ਦੇਵਣਾ, ਕਾਂ ਕੁੱਤੇ ਨੂੰ ਪੁੰਨ ਨਹੀਂ ਦੇਣਾ। ਜੀਵਨ ਸਿੰਘ ਮਜ਼ਹਬੀ ਅਰਜ਼ ਕਰੀ, ਗੁਰੂ ਸੱਚੇ ਪਾਤਸ਼ਾਹ, ਹਿੰਦੂ ਤੇ ਮੁਸਲਮਾਨ ਮੇਰੇ ਨਾਲ ਵਖੇੜਾ ਕਰਦੇ ਹਨ। Guru Gobind Singh Ji ਤੇ ਕੁਛ ਨਾ ਬਣਾਇਆ ਔਰ ਤੈਨੂੰ ਆਪਣੇ ਨਾਲ ਵੀ ਨਾ ਰਲਾਇਆ। ਤੁਰਕ ਆਖਦੇ ਹਨ, ਤੂੰ ਸਾਡੀ ਸੁਣ, ਅਸੀਂ ਤੈਨੂੰ ਨਾਲ ਰਲਾਏ ਲੈਂਦੇ ਹਾਂ। ਬਚਨ ਹੋਇਆ, ਏਕ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ। ਹੇ ਭਾਈ ਜੀਵਨ ਸਿੰਘ, ਅਸੀਂ ਤੈਨੂੰ ਨਾਲ ਰਲਾਏ ਲੈਂਦੇ ਹਾਂ, ਫਿਰ ਵੀ ਤਿੰਨ ਪੰਥ ਰਹਿਣਗੇ, ਇੱਕ ਹਿੰਦੂ, ਦੂਜਾ ਮੁਸਲਮਾਨ, ਤੀਜਾ ਪੰਥ ਖਾਲਸਾ। ਅਸਾਂ ਤੈਨੂੰ ਚੌਥਾ ਪੰਥ ਸਾਜਿਆ ਹੈ, ਤੂੰ ਘਬਰਾਓ ਨਹੀਂ। ਗੁਰੂ ਜੀ ਜੀਵਨ ਸਿੰਘ ਨੂੰ ਵਰ ਦਿੱਤਾ, ਤੇਰੇ ਝੰਡੇ ਨਿਸ਼ਾਨ ਝੂਲਣਗੇ। ਲਾਖੋਂ ਸਿੰਘ ਮਜ਼ਹਬੀ ਸਜਣੇ ਸਜਾਣੇ ਲੱਗ ਪਏ। ਜੀਵਨ ਸਿੰਘ, ਤੇਰੀ ਫਤਿਹ ਗਰਜੇ, ਤੇਰੇ ਪੰਥ ਦਾ ਐਸਾ ਵਧੇਗਾ, ਹਿੰਦੂ ਮੁਸਲੇ ਤੇਰੀ ਸਲਾਮੀ ਵਿੱਚ ਰਹਿਣਗੇ। ਤੂੰ ਕਿਸੇ ਮਜ਼ਹਬ ਦੇ ਪੰਥ ਪਿੱਛੇ ਨਾ ਲੱਗੀਂ। ਮੈਂ ਤੇਰਾ ਮਰਤਬਾ ਬੜਾ ਕੀਤਾ ਹੋਇਆ ਹੈ। ਜਿਤਨੇ ਰਾਜੇ ਮਹਾਰਾਜੇ ਪਾਤਸ਼ਾਹ ਹੋਵਣਗੇ, ਸਭਨਾਂ ਦੇ ਮਜ਼ਹਬੀ ਅਗਵਾਨ ਝੂਲਣਗੇ। ਨਿਸ਼ਾਨ ਫਤਿਹ ਗੁਰੂ ਖਾਲਸੇ ਦੇ ਨਾਮ। ਇੱਕ ਸਿੱਖ ਨੇ ਕਿਹਾ, ਜੀ ਦਾਤਣ ਕੁਰਲੇ ਬਾਹਰਾ ਇਹੋ ਘਟ ਬਾਸੀ ਸੁੰਨ, ਜੈਸੇ ਕੂਆ ਉਜਾੜ ਕਾ ਤਿਸ ਕਾ ਪਾਪ ਨਾ ਪੁੰਨ। ਪਾਣੀ ਤੋਂ ਬਿਨਾਂ ਦਾਤਣ ਕਰਨੀ ਬਹੁਤ ਦੋਸ਼ ਹੈ। ਜੋ ਬਹੁਤ ਮੈਲੇ ਬਸਤਰ ਰੱਖੇ, ਉਹ ਪ੍ਰੇਤ ਰੂਪ ਹੋਤਾ ਹੈ। ਕੱਪੜੇ ਚਿੱਟੇ ਰੱਖੇ ਤਾਂ ਹੰਸ ਕਾ ਰੂਪ ਹੈ। ਇੱਕ ਸਿੱਖ ਕਿਹਾ, ਜੀ ਥਿੱਤ ਦੀ ਗੱਲ ਦੱਸੋ ਜੀ। ਬਚਨ ਹੁਆ, ਸਿੰਘੋ, ਤੁਸੀਂ ਵਿਆਹ ਕੁੜਮਾਈ ਮੁਕਲਾਵਾ ਹੋਰ ਜੋ ਕਾਰਜ ਕਰਨਾ ਹੋਵੇ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਕੇ ਬਿਨਾਂ ਕਿਸੇ ਵਿਚਾਰ ਭਰਮ ਦੇ ਤੁਰੰਤ ਕਰ ਲੈਣਾ। ਹੋਰ ਝੂਠੇ ਟੇਵੇ ਰੌਲਾ ਪਾਵਣ ਵਾਲਿਆਂ ਦੇ ਨਹੀਂ ਮੰਨਣੇ।
ਗੁਰੂ ਜੀ, ਸਾਨੂੰ ਕਿਰਪਾ ਕਰਕੇ ਕੜਾਹ ਪ੍ਰਸ਼ਾਦ ਦੀ ਵਾਰਤਾ ਦੱਸੋ ਜੀ। ਬਚਨ ਹੁਆ, ਕੜਾਹ ਪ੍ਰਸ਼ਾਦ ਪ੍ਰੀਤ ਦੇ ਸੰਯੁਕਤ ਕਰੋ। ਕੜਾਹ ਪ੍ਰਸ਼ਾਦ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲੈ ਜਾਓ। ਦੋ ਭਾਗ ਕਰਕੇ ਅਰਦਾਸ ਕਰਾਓ। ਇੱਕ ਭਾਗ ਗੁਰੂ ਜੀ ਦੇ ਸਨਮੁਖ ਵਾਟ ਦੇਵੋ, ਦੂਜਾ ਭਾਗ ਆਪਣੀ ਸੰਗਤ ਵਿੱਚ ਤੁਸੀਂ ਵਰਤਾਓ ਤਾਂ ਪੁੰਨ ਫਲੇਗਾ। ਹੋਰ ਵਿਹੰਗਮਾਂ ਨੂੰ ਵਰਤਾਓ। ਆਪ ਛਕੋ, ਛਕਾਓ, ਲਾਲਚ ਸੇ ਨਹੀਂ ਛਕਣਾ, ਮੁਲਾਹਜ਼ੇ ਸੇ ਨਹੀਂ ਵਰਤਾਓ। ਛਾਂਦਾ ਇੱਕੋ ਜੈਸਾ ਦਿਓ। ਵਿਹੰਗਮ ਲੋੜਵੰਦ ਭੁੱਖੇ ਨੂੰ ਭਲੀ ਪ੍ਰਕਾਰ ਰਜਾਓ, ਖਿਲਾਓ। ਗੁਰੂ ਅਕਾਲ ਪੂਰਨ ਪ੍ਰਸੰਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।